ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਜ਼ੀਰੋ ਟੋਲਰੈਂਸ ਪਾਲਿਸੀ ਔਰ ਜਿਹੜਾ ਯੁੱਧ ਛੇੜਿਆ ਨਸ਼ਿਆਂ ਵਿਰੁੱਧ, ਉਹਦੇ 'ਚ ਬੜੀ ਇੰਪੋਰਟੈਂਟ ਐਕਸਰਸਾਈਜ਼ ਅੱਜ ਕੀਤੀ ਜਾ ਰਹੀ ਹੈ ਮਿਊਨਿਸਪਲ ਕਾਰਪੋਰੇਸ਼ਨ ਤੇ ਪੁਲਿਸ ਵੱਲੋਂ। ਇਹ ਇੱਕ ਬੜਾ ਨੋਟੋਰੀਅਸ ਡਰੱਗ ਸਮਗਲਰ ਹੈਗਾ ਗੁਰਮੀਤ ਸਿੰਘ। ਉਹਨੇ ਇਹ ਨਾਰਕੋਟਿਕ ਤੇ ਇਲ ਗੋਟਨ ਮਨੀ ਨਾਲ ਇਹ ਜਿਹੜਾ ਘਰ ਬਣਾਇਆ ਸੀ, ਉਹਦੀ ਡੈਮੋਲੀਸ਼ਨ ਦੇ ਆਰਡਰ ਕੀਤੇ ਕਾਰਪੋਰੇਸ਼ਨ ਨੇ ਔਰ ਪੁਲਿਸ ਹੈਲਪ ਸਾਡੇ ਤੋਂ ਮੰਗੀ ਸੀ।
ਦਾ ਬੰਦਾ ਚਰਚ ਤੁਸੀਂ ਦੇਖੋ, ਇਹ ਤਸਵੀਰਾਂ ਨੇ,
ਉਹਦੇ ਤਹਿਤ ਆਪਾਂ ਇੱਥੇ ਖੜੇ ਹਾਂ ਮਕਬੂਲਪੁਰਾ ਏਰੀਏ 'ਚ।
ਇਹ ਤਸਵੀਰਾਂ ਅੰਮ੍ਰਿਤਸਰ ਅਨਗੜ੍ਹ ਇਲਾਕੇ 'ਚ ਵੀ ਇੱਕ ਨਸ਼ਾ ਤਸਕਰੀ ਦੇ ਨਾਲ ਜੁੜੇ ਵਿਅਕਤੀ ਦਾ ਘਰ ਢਾਇਆ ਗਿਆ ਸੀਗਾ।
ਜਿਹਦਾ ਪਿਛੋਕੜ ਦੇਖੀਏ, ਗੁਰਮੀਤ ਸਿੰਘ ਇਸ ਵੇਲੇ ਵੀ ਜੇਲ੍ਹ 'ਚ ਹੈ ਔਰ ਉਹ ਉਹਦੇ ਖਿਲਾਫ ਤਿੰਨ ਮੁਕੱਦਮੇ ਪਹਿਲਾਂ ਦਰਜ ਨੇ।
ਉਸ ਤੋਂ ਪਹਿਲਾਂ ਵੀ ਬਟਾਲਾ ਏਰੀਏ ਦੇ ਵਿੱਚ ਵੀ ਇਹ ਘਰ ਢਾਇਆ ਗਿਆ। ਆਪਰੇਸ਼ਨ ਦਾ ਐਮਸੀਏ ਯਾਨੀ ਕਿ ਸੋ ਇਹ ਤਸਵੀਰਾਂ ਜਿਹੜੀਆਂ ਨੇ, ਤਸਵੀਰਾਂ ਨੇ ਜਿੱਥੇ ਪੁਲਿਸ ਪ੍ਰਸ਼ਾਸਨ ਵੀ ਵੱਡੇ ਪੱਧਰ ਤੇ, ਤੁਸੀਂ ਦੇਖ ਸਕਦੇ ਹੋ ਕਿ ਸਾਰੇ ਪਾਸੇ ਹੀ ਪੁਲਿਸ, ਕਿਉਂਕਿ ਕੀ ਹੁੰਦਾ ਹੈ ਕਿ ਕਈ ਵਾਰ ਜੋ ਸ਼ਰਾਰਤੀ ਅਨਸਰ ਹੁੰਦੇ ਹਨ, ਜਿਨ੍ਹਾਂ ਦੇ ਘਰ ਤੋੜੇ ਜਾਂਦੇ ਨੇ, ਉਹਨਾਂ ਵੱਲੋਂ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
ਐਸਐਸਓਸੀ ਮੋਹਾਲੀ ਵੱਲੋਂ ਕਮਰਸ਼ੀਅਲ ਕੁਆਂਟੀਟੀ 'ਚੋਂ ਜੇਲ੍ਹ 'ਚ ਹੈ ਇਸ ਟਾਈਮ। ਇਸ ਤੋਂ ਇਲਾਵਾ ਸੁਲਤਾਨਵਿੰਡ ਤੇ ਜਿਹੜਾ ਮਕਬੂਲਪੁਰਾ, ਇੱਥੇ ਵੀ ਉਹਦੇ ਖਿਲਾਫ ਪਰਚੇ ਦਰਜ ਨੇ। ਸੋ ਇਹਦੇ ਨਾਲ ਇੱਕ ਬੜਾ ਸਟਰੋਂਗ ਮੈਸੇਜ ਜਾਂਦਾ ਕਿ ਜਿਹੜੇ ਗਲਤ ਕਮਾਈ ਨਾਲ ਅਸੀਂ ਇਹ ਚੀਜ਼ਾਂ ਬਣਾਈਆਂ, ਉਹ ਤੇ ਇਲੀਗਲ ਜਿਹੜੀ ਚੀਜ਼ ਹੈ, ਗੈਰ ਕਾਨੂੰਨੀ ਹੈ, ਉਹਦੇ ਤੇ ਕਾਰਵਾਈ ਹੁੰਦੀ।
ਸੋ ਇਸੇ ਨੂੰ ਲੈ ਕੇ ਪੁਲਿਸ ਜਿਹੜੀ ਹੈ ਉਹ ਤੈਨਾਤ। ਸੋ ਇਹ ਤਸਵੀਰਾਂ ਨੇ, ਘਰ ਜਿਹੜਾ ਹੋਰ ਤਹਿਸ ਨਹਿਸ ਕਰ ਦਿੱਤਾ ਗਿਆ, ਯਾਨੀ ਕਿ ਅੰਮ੍ਰਿਤਸਰ
ਦੇਖੋ, ਸਾਨੂੰ ਤਾਂ ਜਿਹੜਾ ਇਹ ਇਹਦਾ ਹੀ ਆਰਡਰ ਮਿਲਿਆ ਕਾਰਪੋਰੇਸ਼ਨ ਵੱਲੋਂ, ਉੱਤੇ ਕਾਰਵਾਈ ਅੱਜ ਹੋਈ।
ਜਿਹੜਾ
ਇਹ ਪ੍ਰੋਪਰਟੀ ਸਰ ਅਬੈਂਡਨਡ ਹੈ ਜਾਂ ਕੋਈ ਰਹਿੰਦਾ ਇੱਥੇ ਵੀ?
ਦੇਖਦੇ ਹਾਂ ਜੀ, ਹੁਣ ਸਾਰਾ ਤੁਹਾਡੇ ਸਾਹਮਣੇ ਹੀ ਹੈ, ਕਾਰਪੋਰੇਸ਼ਨ ਵਾਲਿਆਂ ਨੇ ਦੇਖਿਆ ਹੀ ਹੋਣਾ ਇਹ ਗੱਲ ਦਾ। ਮੈਂ ਤਾਂ ਆਏ ਪਹਿਲਾਂ ਤੁਸੀਂ ਕਿਹਾ ਬਾਈਟ ਦੇ ਦਿਓ, ਮੈਂ ਤਾਂ ਫਿਰ ਇਸ ਕਰਕੇ ਪਹਿਲਾਂ ਬਾਈਟ ਦੇ ਰਿਹਾ। ਤੁਸੀਂ ਉੱਥੇ ਮੌਕੇ ਤੇ ਜਾ ਕੇ ਗੱਲ ਵੀ ਕਰ ਲੈਂਦੇ ਕਾਰਪੋਰੇਸ਼ਨ ਨਾਲ।
ਕਿੰਨਾ ਕੁ ਇੰਪੈਕਟ ਸਰ ਦੇਖਣ ਨੂੰ ਮਿਲਿਆ ਜਿਹੜਾ ਯੁੱਧ ਨਸ਼ਾ ਵਿਰੁੱਧ ਦੇ ਤਹਿਤ ਮੁਹਿੰਮ ਕੀਤੀ ਗਈ ਚੱਲ ਰਹੀ ਹੈ?
ਦੇਖੋ, ਬਹੁਤ ਵੱਡਾ ਇੰਪੈਕਟ ਮਿਲਿਆ।
ਜੀ
ਜੇ ਤੁਸੀਂ ਆਪਣੇ ਸਾਡੀ ਕਮਿਸ਼ਨਰੇਟ ਦੀ ਗੱਲ ਕਰੀਏ ਆਪਾਂ, ਤਾਂ ਮੈਂ ਤੁਹਾਡੇ ਨਾਲ ਸ਼ੇਅਰ ਹੀ ਕਰ ਦਿੰਦਾ।
ਜੀ
ਇਹਦੇ 'ਚ ਮਾਰਚ ਮਾਰਚ ਮਹੀਨੇ ਦੇ ਵਿੱਚ ਇੱਕ ਸੌ ਪੱਚੀ ਬੰਦੇ ਜਿਹੜੇ ਆ ਕੇਸ, ਇੱਕ ਸੌ ਪੱਚੀ ਕੇਸ ਰਜਿਸਟਰ ਹੋਏ ਆ, ਦੋ ਸੌ ਸੈਂਤੀ ਡਰੱਗ ਸਮਗਲਰ ਤੇ ਪੈਡਲਰ ਫੜੇ ਗਏ ਆ, ਦੋ ਸੌ ਸੈਂਤੀ।
ਜੀ
ਛੱਤੀ ਪੁਆਇੰਟ ਛੱਤੀ ਕਿਲੋਗ੍ਰਾਮ ਹੀਰੋਇਨ ਫੜੀ ਗਈ ਹੈ ਇੱਕ ਮਹੀਨੇ ਦੇ ਵਿੱਚ ਸੀਪੀ ਅੰਮ੍ਰਿਤਸਰ ਦੇ ਏਰੀਏ 'ਚ। ਦੋ ਪੁਆਇੰਟ ਇੱਕ, ਦੋ ਪੁਆਇੰਟ ਇੱਕ ਕਿਲੋ ਓਪੀਐਮ ਹੈ, ਦਸ ਲੱਖ ਪੰਜਾਹ ਹਜ਼ਾਰ ਡਰੱਗ ਮਨੀ ਫੜੀ ਗਈ ਹੈ। ਔਰ ਚਾਰ ਜਿਹੜੇ ਫੋਰ ਵੀਲਰ ਨੇ, ਜਿਹੜੇ ਗੱਡੀਆਂ ਫੜੀਆਂ ਗਈਆਂ ਵਹੀਕਲਸ, ਉਹ ਪੰਜ ਹੈ ਫੋਰ ਵੀਲਰਸ ਤੇ ਤੇਰਾਂ ਟੂ ਵੀਲਰਸ ਨੇ। ਜੇ ਵੱਡੀ ਮੱਛੀ ਦੀ ਗੱਲ ਕਰੀਏ ਤੇ ਜਿਹੜੀ ਦੋ ਕਿਲੋ ਤੇ ਉਹਦੇ ਅਬਵ ਵਾਲੀ ਨੂੰ ਅਸੀਂ ਮੰਨਦੇ ਹਾਂ ਹੀਰੋਇਨ ਰਿਕਵਰੀ ਦੇ ਵਿੱਚ, ਉਹ ਨੌਂ ਬੰਦੇ ਫੜੇ ਗਏ ਇਹੋ ਜਿਹੇ ਕੇਸਾਂ ਦੇ ਵਿੱਚ ਮਾਰਚ ਮਾਰਚ ਮਹੀਨੇ ਦੇ ਵਿੱਚ।
ਜੀ
ਔਰ ਚਾਰ ਜਿਹੜੀਆਂ ਡੈਮੋਲੀਸ਼ਨਸ ਕੀਤੀਆਂ ਗਈਆਂ ਸਮਗਲਰਾਂ ਦੀ ਪ੍ਰਾਪਰਟੀ ਦੀਆਂ, ਇਹ ਪੰਜਵੀਂ ਹੈ।
ਔਰ ਜੇ ਇਨਕਾਊਂਟਰਸ ਜਿਹੜੇ ਪੁਲਿਸ ਨਾਲ ਹੋਏ ਆ ਲੋਕਾਂ ਦੇ, ਜਿਹੜੇ ਜਿਹਨਾਂ ਨੇ ਫਾਇਰ ਕੀਤਾ ਪੁਲਿਸ, ਉਹ ਪੰਜ ਹੋਏ ਆ ਮਾਰਚ ਮਹੀਨੇ ਦੇ ਵਿੱਚ। ਸੋ ਇਹ ਕਾਫੀ ਮੈਂ ਇਹਨੂੰ ਸ਼ਲਾਘਾਯੋਗ ਕਾਰਵਾਈ ਸਮਝਦਾ, ਤੁਸੀਂ ਵੀ ਸਮਝਦੇ ਹੋ। ਛੱਤੀ ਕਿਲੋ ਹੀਰੋਇਨ ਔਰ ਨੌਂ ਵੱਡੀਆਂ ਮੱਛੀਆਂ, ਜਿਹ 'ਚ ਅਮੋਲਕ ਸਿੰਘ ਤੇ ਉਹਦਾ ਮੁੰਡਾ ਸੀਗੇ, ਉਹ ਤੁਹਾਡੇ ਨਾਲ ਪਹਿਲਾਂ ਵੀ ਸ਼ੇਅਰ ਕੀਤਾ। ਇੱਕ ਉਹ ਜਿਹੜਾ ਮਜੀਠਾ ਰੋਡ ਦੇ ਉੱਤੇ ਥਾਣੇ ਦੇ ਵਿੱਚ ਜਿਹੜਾ ਫੜਿਆ ਗਿਆ ਸੀਗਾ ਅੱਠ ਕਿਲੋ ਉਹਦੇ ਨਾਲ ਲਗਜੀ ਕਾਰ ਨਾਲ ਧਰਮਿੰਦਰ ਸਿੰਘ, ਉਹ ਵੀ ਇੱਕ ਬਿਗ ਫਿਸ਼ ਆਪਾਂ ਮੰਨ ਸਕਦੇ ਹਾਂ। Thank you.